Mohali ਜ਼ਿਲ੍ਹੇ ਦੀ ਚੰਡੀਗੜ੍ਹ ਯੂਨੀਵਰਸਿਟੀ ਪਿੰਡ ਘੜੂੰਆਂ ਨੇ ਪੀਐਮ ਮੋਦੀ ਦੇ ਐਨੀਮੇਸ਼ਨ ਅਤੇ ਗ੍ਰਾਫਿਕਸ ਵਿੱਚ ਭਾਰਤ ਵਿੱਚ ਸਿਰਜਣਾ ਦੇ ਵਿਜ਼ਨ ਨੂੰ ਪੂਰਾ ਕਰਨ ਲਈ ਵੇਵਜ਼ ਯਾਨੀ World Audio Visual and Entertainment Summit ਤਹਿਤ ਪਹਿਲ ਕੀਤੀ ਏ। ਇਸ ਤਹਿਤ ਵੇਵਜ਼ ਐਮ ਐਂਡ ਈ ਉਦਯੋਗ ਵਿੱਚ ਵਿਚਾਰ ਵਟਾਂਦਰਾ, ਸਹਿਯੋਗ ਅਤੇ ਨਵੀਨਤਾ ਨੂੰ ਉਤਸ਼ਾਹਤ ਕਰਨ ਲਈ ਇਹ ਇੱਕ ਮੁੱਖ ਮੰਚ ਏ। ਚੰਡੀਗੜ੍ਹ ਯੂਨੀਵਰਸਿਟੀ ਘੜੂੰਆਂ ਨੇ ਅੱਜ ਐਨੀਮੇਸ਼ਨ ਅਤੇ ਗ੍ਰਾਫਿਕਸ ਤੇ ਦੋ ਦਿਨਾਂ Virtual X the Summit ਦੋ ਹਜ਼ਾਰ ਪੱਚੀ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਦਾ ਉਦਘਾਟਨ ਐਨੀਮੇਸ਼ਨ ਦੀ ਪ੍ਰਸਿੱਧ ਸ਼ਖਸੀਅਤ ਅਤੇ A B A I ਦੇ ਡਾਇਰੈਕਟਰ ਬੀਰੇਨ ਘੋਸ਼ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਕਈ ਹੋਰ ਪ੍ਰਸਿੱਧ ਸ਼ਖਸੀਅਤਾਂ, ਜਿਨ੍ਹਾਂ ਵਿੱਚ ਕਿਰਪਾ ਸਾਗਰ ਸ਼੍ਰੀਧਰਨ ਅਤੇ ਫਿਲਮ ਛਾਂਵ ਨਾਲ ਸੰਬੰਧਿਤ ਵਿਦਿਤ ਕੁੰਦਰਾ ਸ਼ਾਮਲ ਹੋਏ। ਬੀਰੇਨ ਘੋਸ਼ ਨੇ ਆਪਣੇ ਸੰਬੋਧਨ ਵਿੱਚ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਐਨੀਮੇਸ਼ਨ, ਗ੍ਰਾਫਿਕਸ ਆਦਿ ਦੇ ਖੇਤਰ ਵਿੱਚ ਕੀਤੇ ਆਪਣੇ ਕੰਮ ਨਾਲ ਪ੍ਰੇਰਿਤ ਕੀਤਾ। ਉਹਨਾਂ ਨੇ ਐਨੀਮੇਸ਼ਨ ਦਿਖਾਉਂਦੇ ਹੋਏ ਹਾਲੀਵੁੱਡ, ਬਾਲੀਵੁੱਡ ਫਿਲਮਾਂ ਦੀ ਵਿਜ਼ੂਅਲ ਪੇਸ਼ਕਾਰੀ ਰਾਹੀਂ ਸਫਲ ਹੋਣ ਲਈ ਸੁਝਾਅ ਦਿੱਤੇ। ਉਹਨਾਂ ਨੇ ਭਾਰਤ ਅਤੇ ਵਿਦੇਸ਼ਾਂ ਵਿੱਚ ਇਸ ਉਦਯੋਗ ਦੀਆਂ ਸੰਭਾਵਨਾਵਾਂ ਅਤੇ ਸ਼ਾਨਦਾਰ ਕੈਰੀਅਰ ਬਾਰੇ ਵੀ ਦੱਸਿਆ। ਪ੍ਰਸਾਰ ਭਾਰਤੀ ਨਾਲ ਗੱਲਬਾਤ ਕਰਦਿਆਂ ਵੀਰੇਨ ਘੋਸ਼ ਨੇ ਫਿਲਮਾਂ ਸਮੇਤ ਸਾਰੇ ਖੇਤਰਾਂ ਵਿੱਚ ਐਨੀਮੇਸ਼ਨ ਅਤੇ ਗ੍ਰਾਫਿਕਸ ਦੇ ਭਵਿੱਖ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਇਸ ਲਈ ਪ੍ਰਧਾਨ ਮੰਤਰੀ ਮੋਦੀ ਇੱਕ ਤੋਂ ਚਾਰ ਮਈ ਤੱਕ ਐਨੀਮੇਸ਼ਨ ਤੇ ਚਾਰ ਦਿਨਾਂ ਪ੍ਰੋਗਰਾਮ ਲਈ ਮੁੰਬਈ ਵਿੱਚ ਆ ਰਹੇ ਨੇ। ਉਹਨਾਂ ਕਿਹਾ ਕਿ ਅੱਜ ਸਾਡਾ ਜ਼ੀਰੋ ਦਸ਼ਮਲਵ ਪੰਜ ਫੀਸਦ ਜੀਡੀਪੀ ਐਨੀਮੇਸ਼ਨ ਤੇ ਖਰਚ ਹੁੰਦਾ ਏ।
एसोसिएशन जो है, तो चंडीगढ़ में अभी नया हमने ए वी जी सी का एसोसिएशन स्टार्ट किया है। Punjab is going to become a creative hub for India. आपको जैसे आपको मालूम है, दी प्रधानमंत्री जी has now declared Create in India as a big project और मुंबई में फर्स्ट टू फोर्थ मई में बड़ी दुनिया भर आ रही है हमको मिलने के लिए and Prime Minister will be there to welcome the world for WAVES, which is coming out. So today we are encouraging nine hundred students in Chandigarh University uh, because uh, बच्चे ना, they are the future.
Vidhan Sabha.